ਸੋ ਸਤਿ ਸ਼੍ਰੀ ਅਕਾਲ ਸਟੂਡੈਂਟਸ। ਸੋ ਅੱਜ ਆਪਾਂ ਕੰਟੀਨਿਊ ਕਰਾਂਗੇ ਆਪਣੇ ਕਰੰਟ ਅਫੇਅਰਸ ਦੀ ਕਲਾਸ ਸੈਕਿੰਡ। ਸੋ ਪਹਿਲੇ ਕੁਐਸਚਨ ਦੀ ਸ਼ੁਰੂਆਤ ਕਰਾਂਗੇ। ਤਾਂ ਪੇਮਾ ਖਾਂਡੂ ਕਿਸ ਰਾਜ ਦੇ ਲਗਾਤਾਰ ਤੀਸਰੀ ਵਾਰ ਮੁੱਖ ਮੰਤਰੀ ਬਣੇ ਹੈ? ਤਾਂ ਇਹ ਬਣੇ ਸੀਗੇ ਅਰੁਣਾਚਲ ਪ੍ਰਦੇਸ਼ ਦੇ। ਅਰੁਣਾਚਲ ਪ੍ਰਦੇਸ਼ ਦੀ ਜਿਹੜੀ ਰਾਜਧਾਨੀ ਹੈ, ਉਹ ਆਪਣੇ ਕੋਲ ਈਟਾਨਗਰ ਹੈ। ਇਹਦੇ ਗਵਰਨਰ ਦੀ ਗੱਲ ਕਰੀਏ ਤਾਂ ਕਵੱਲਿਆ ਤ੍ਰਿਵਿਕਰਮ ਪਰਨਾਇਕ ਇਹਨਾਂ ਦੇ ਗਵਰਨਰ ਨੇ। ਨੈਕਸਟ ਕੁਐਸਚਨ, ਹੈਲਥ ਅਤੇ ਫੈਮਿਲੀ ਵੈਲਫੇਅਰ ਦੇ ਨਵੇਂ ਮੰਤਰੀ ਕੌਣ ਬਣੇ ਹੈ? ਤਾਂ ਇਹ ਬਣੇ ਹੈ ਜੇ ਪੀ ਨੱਡਾ। ਇਹਨਾਂ ਦੇ ਨਾਲ ਸੰਬੰਧਿਤ ਹੋਰ ਮਹਿਕਮੇ ਕਿਹੜੇ ਕਿਹੜੇ ਸੀਗੇ? ਕੈਮੀਕਲਸ ਅਤੇ ਫਰਟੀਲਾਈਜ਼ਰਸ। ਨੈਕਸਟ ਕੁਐਸਚਨ, ਕਿਹੜਾ ਦੇਸ਼ ਸੋਲ੍ਹਵੇਂ ਬ੍ਰਿਕਸ ਸਿਖਰ ਸੰਮੇਲਨ ਦੋ ਹਜ਼ਾਰ ਚੌਵੀ ਦੀ ਮੇਜ਼ਬਾਨੀ ਕਰੇਗਾ? ਸੋ ਇਹ ਕੀਤੀ ਸੀ ਰਾਜੇ ਰੂਸ ਨੇ। ਬ੍ਰਿਕਸ ਸਿਖਰ ਸੰਮੇਲਨ ਦੀ ਸਥਾਪਨਾ ਕਦੋਂ ਹੋਈ ਸੀਗੀ? ਦੋ ਹਜ਼ਾਰ ਨੌਂ ਦੇ ਵਿੱਚ। ਇਹਦਾ ਹੈੱਡਕੁਆਟਰ ਆਪਣੇ ਕੋਲ ਹੈਗਾ ਸ਼ੰਘਾਈ, ਚਾਈਨਾ ਦੇ ਵਿੱਚ। ਤੇ ਟੋਟਲ ਮੈਂਬਰ ਇਹਦੇ ਕਿੰਨੇ ਨੇ ਆਪਣੇ ਕੋਲੇ? ਦਸ। ਮੋਹਨ ਚਰਨ ਮਾਝੀ ਕਿਸ ਰਾਜ ਦੇ ਨਵੇਂ ਮੁੱਖ ਮੰਤਰੀ ਬਣੇ ਹੈ? ਤਾਂ ਇਹ ਬਣੇ ਸੀਗੇ ਉੜੀਸਾ ਦੇ। ਉੜੀਸਾ ਦੀ ਰਾਜਧਾਨੀ ਆਪਣੇ ਕੋਲ ਭੁਵਨੇਸ਼ਵਰ, ਗਵਰਨਰ ਇੱਥੋਂ ਦਾ ਰਘੁਬੀਰ ਦਾਸ। ਨੈਕਸਟ ਕੁਐਸਚਨ, ਲੋਕ ਸਭਾ ਦੇ ਵਿੱਚ ਜਿੱਤਣ ਵਾਲੀ ਸਭ ਤੋਂ ਘੱਟ ਉਮਰ ਦੀ ਆਦੀਵਾਸੀ ਮਹਿਲਾ ਕੌਣ ਬਣੀ ਹੈ? ਤਾਂ ਇਸ ਦਾ ਨਾਮ ਸੀਗਾ ਪ੍ਰਿਯੰਕਾ ਜਰਕੀ ਹੋਲੀ। ਨੈਕਸਟ ਕੁਐਸਚਨ, ਤ੍ਰਿਸ਼ਨਾ ਮਿਸ਼ਨ ਭਾਰਤ ਅਤੇ ਕਿਸ ਦੇਸ਼ ਦਾ ਸੰਯੁਕਤ ਮਿਸ਼ਨ ਹੈ? ਤਾਂ ਜਿਹੜਾ ਤ੍ਰਿਸ਼ਨਾ ਮਿਸ਼ਨ ਆ, ਇਹ ਭਾਰਤ ਤੇ ਫਰਾਂਸ ਦੋਵਾਂ ਦਾ ਇੱਕ ਸੰਯੁਕਤ ਮਿਸ਼ਨ ਸੀਗਾ। ਨੈਕਸਟ, ਟਾਈਗਰ ਰਿਜ਼ਰਵ ਦੇ ਵਿੱਚ ਭਾਰਤ ਦਾ ਪਹਿਲਾ ਬਾਇਓਸਫੇਅਰ ਕਿਸ ਰਾਜ ਦੇ ਵਿੱਚ ਬਣਾਇਆ ਗਿਆ? ਤਾਂ ਇਹ ਬਣਾਇਆ ਗਿਆ ਸੀਗਾ ਉੱਤਰਾਖੰਡ ਦੇ ਵਿੱਚ। ਇਸ ਦਾ ਨਾਮ ਸੀਗਾ ਰਾਜਾ ਜੀ ਬਾਇਓਸਫੇਅਰ। ਰਾਜਾ ਜੀ ਨੈਸ਼ਨਲ ਪਾਰਕ ਦੇ ਵਿੱਚ ਇਹ ਬਣਾਇਆ ਗਿਆ ਹੈ। ਨੈਕਸਟ, ਨਿਵੇਸ਼ਕਾਂ ਦੇ ਲਈ ਸਾਥੀ ਦੋ ਪੁਆਇੰਟ ਜ਼ੀਰੋ ਪਰਸਨਲ ਫਾਈਨੈਂਸ ਐਪ ਕਿਸ ਦੇ ਦੁਆਰਾ ਲਾਂਚ ਕੀਤਾ ਗਿਆ? ਤਾਂ ਇਹ ਕੀਤਾ ਗਿਆ ਰਾਜੇ ਸੇਬੀ ਦੇ ਦੁਆਰਾ। ਸੋ ਸੇਬੀ ਦੀ ਗੱਲ ਕਰੀਏ ਤਾਂ ਇਸ ਦੀ ਆਪਣੇ ਕੋਲ ਫਾਰਮ ਰਹੂਗੀ ਹੋਊਗੀ Security and Exchange Board of India। ਇਹਦੇ ਹੈੱਡਕੁਆਟਰ ਮੁੰਬਈ ਦੇ ਵਿੱਚ, ਚੇਅਰਪਰਸਨ ਇਹਦਾ ਮਾਧਵੀਪੁਰੀ। ਨੈਕਸਟ ਕੁਐਸਚਨ, ਹਰ ਸਾਲ ਅੰਤਰਰਾਸ਼ਟਰੀ ਯੋਗਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਹਰ ਸਾਲ ਮਨਾਇਆ ਜਾਂਦਾ ਹੈ ਇੱਕੀ ਜੂਨ ਨੂੰ। ਸਭ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਨੂੰ ਮਨਾਉਣਾ ਸ਼ੁਰੂ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਵਿਸ਼ਵ ਵਾਤਾਵਰਨ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਪੰਜ ਜੂਨ ਨੂੰ। ਇਹਦੀ ਜਿਹੜੀ ਥੀਮ ਰਹੀ ਸੀਗੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਸੀਗੀ ਆਪਣੇ ਕੋਲ Land Restoration, Halting Desertification and Building Drought Resilience। Next question, artificial intelligence ਇੰਡੈਕਸ ਦੇ ਵਿੱਚ ਭਾਰਤ ਦਾ ਰੈਂਕ ਕੀ ਹੈ? ਤਾਂ ਇਸ ਵਿੱਚ ਆਪਣਾ ਰੈਂਕ ਸੀਗਾ ਬਹੱਤਰ ਨੰਬਰ ਦਾ। ਸੋ ਇਸ ਨੂੰ ਤਿਆਰ ਕਿਹਦੇ ਦੁਆਰਾ ਕੀਤਾ ਜਾਂਦਾ ਹੈ? ਤਾਂ I M F ਦੇ ਦੁਆਰਾ। ਇਹਦੀ ਫੁੱਲ ਫਾਰਮ ਹੁੰਦੀ ਹੈ ਆਪਣੇ ਕੋਲੇ ਇੰਟਰਨੈਸ਼ਨਲ ਮੋਨੇਟਰੀ ਫੰਡ। ਸੰਸਥਾ ਦੇ ਵਿੱਚ ਜਿਸ ਨੇ ਟੌਪ ਕੀਤਾ, ਉਹ ਕੀਤਾ ਰਾਜੇ ਸਿੰਗਾਪੁਰ ਨੇ। ਨੈਕਸਟ ਕੁਐਸਚਨ, ਵਿਸ਼ਵ ਤੰਬਾਕੂ ਰਹਿਤ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਇਕੱਤੀ ਮਈ ਨੂੰ। ਇਹਦਾ ਥੀਮ ਸੀਗਾ Protecting Children from Tobacco Industry Interference. Next question, ਬਾਰ੍ਹਵਾਂ ਵਿਸ਼ਵ ਹਿੰਦੀ ਸਨਮਾਨ ਕਿਸ ਨੇ ਪ੍ਰਾਪਤ ਕੀਤਾ? ਤਾਂ ਇਹ ਕੀਤਾ ਸੀਗਾ ਡਾਕਟਰ ਊਸ਼ਾ ਠਾਕੁਰ ਨੇ। ਨੈਕਸਟ, ਭਾਰਤ ਦੇ ਨਵੇਂ ਵਿਦੇਸ਼ ਮੁਖੀ ਦੇ ਰੂਪ ਦੇ ਵਿੱਚ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਵਿਕਰਮ ਮਿਸ਼ਰੀ ਨੂੰ। ਨੈਕਸਟ, ਟੀ ਟਵੰਟੀ ਵਰਲਡ ਕੱਪ ਦੇ ਵਿੱਚ ਦੋ ਹੈਟ੍ਰਿਕਾਂ ਲੈਣ ਵਾਲੇ ਖਿਡਾਰੀ ਕੌਣ ਬਣੇ ਆ? ਤਾਂ ਪੈਟ ਕਮਿੰਜ਼। ਜਿਹੜੇ ਪੈਟ ਕਮਿੰਜ਼ ਨੇ, ਇਹ ਕਿਹੜੀ ਟੀਮ ਦੇ ਖਿਡਾਰੀ ਨੇ? ਤਾਂ ਆਸਟ੍ਰੇਲੀਆ ਦੇ। ਸੋ ਨੈਕਸਟ ਕੁਐਸਚਨ, ਰਾਸ਼ਟਰੀ ਸਟੈਪੋ ਡਾਇਰੀਆ ਕੈਂਪੇਨ ਕਿਸ ਨੇ ਸ਼ੁਰੂ ਕੀਤਾ? ਤਾਂ ਇਹ ਕੀਤਾ ਗਿਆ ਸੀਗਾ ਜੇ ਪੀ ਨੱਡਾ ਦੇ ਦੁਆਰਾ। ਨੈਕਸਟ ਕੁਐਸਚਨ, ਯੂਨੈਸਕੋ ਦੇ ਦੁਆਰਾ ਕਿਸ ਸ਼ਹਿਰ ਨੂੰ ਭਾਰਤ ਦਾ ਪਹਿਲਾ ਸਾਹਿਤ ਸ਼ਹਿਰ ਘੋਸ਼ਿਤ ਕੀਤਾ ਗਿਆ ਸੀ? ਤਾਂ ਇਹ ਕੀਤਾ ਗਿਆ ਸੀਗਾ ਕੋਝੀਕੋਡੇ ਨੂੰ, ਜੋ ਕਿ ਕੇਰਲਾ ਦਾ ਸ਼ਹਿਰ। ਨੈਕਸਟ ਕੁਐਸਚਨ, ਹੈਮਿਸ ਮਹਾਉਤਸਵ ਕਿਸ ਰਾਜ ਜਾਂ ਯੂਟੀ ਦੇ ਵਿੱਚ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਲੱਦਾਖ ਦੇ ਵਿੱਚ। Next question, Telecom Regulatory Authority of India ਦੇ ਨਵੇਂ ਸੈਕਟਰੀ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਅਤੁਲ ਕੁਮਾਰ ਚੌਧਰੀ ਨੂੰ। ਉਸ ਤੋਂ ਬਾਅਦ ਜਿਹੜੀ ਇਹ ਸੰਸਥਾ ਹੈਗੀ ਹੈ, ਇਹਦੇ ਬਾਰੇ ਪੜਾਂਗੇ। ਇਹ ਸੰਸਥਾ ਆਪਣੇ ਕੋਲ ਕੀ ਆ? ਟੀ ਆਰ ਏ ਆਈ ਹੈ। ਇਹਦੀ full form Telecom Regulatory Authority of India. ਇਹ ਐਕਟ ਉੱਨੀ ਸੌ ਸਤਾਨਵੇਂ ਰਾਹੀਂ ਇਸ ਨੂੰ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਇਸ ਦਾ ਹੈੱਡਕੁਆਟਰ ਨਵੀਂ ਦਿੱਲੀ ਦੇ ਵਿੱਚ ਹੈ। Next question, Nelson Mandela Life Time Achievement Award ਕਿਸ ਨੇ ਜਿੱਤਿਆ ਸੀ? ਤਾਂ ਇਹ ਜਿੱਤਿਆ ਸੀਗਾ ਵਿਨੋਦ ਗਨੇਤਰਾ ਦੇ ਦੁਆਰਾ। ਉਸ ਤੋਂ ਬਾਅਦ ਭਾਰਤ ਦਾ ਸਭ ਤੋਂ ਮੁੱਲਿਆਵਾਨ ਸੈਲੀਬ੍ਰਿਟੀ ਬ੍ਰੈਂਡ ਕੌਣ ਬਣਿਆ ਸੀ? ਤਾਂ ਇਹ ਬਣਿਆ ਸੀਗਾ ਵਿਰਾਟ ਕੋਹਲੀ। ਇਹ ਕੀ ਆ? ਜੂਨ ਦੋ ਹਜ਼ਾਰ ਚੌਵੀ ਦੇ ਵਿੱਚ। ਉਸ ਤੋਂ ਬਾਅਦ ਤਰੰਗ ਸ਼ਕਤੀ ਅਭਿਆਸ, ਵਾਯੂ ਅਭਿਆਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਕਿਸ ਦੇਸ਼ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਗਿਆ ਸੀਗਾ ਭਾਰਤ ਦੇ ਦੁਆਰਾ। ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਆਸਟ੍ਰੇਲੀਅਨ ਓਪਨ ਬੈਡਮਿੰਟਨ ਵਿੱਚ ਮੈਨਜ਼ ਸਿੰਗਲ ਟਾਈਟਲ ਕਿਸ ਨੇ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਲੀਜ਼ੀ ਜੀਆ ਨੇ। ਜਿਹੜਾ ਆਸਟ੍ਰੇਲੀਅਨ ਓਪਨ ਹੈ, ਇਹ ਕੀ ਹੈ? ਬੈਡਮਿੰਟਨ ਖੇਡ ਦੇ ਨਾਲ ਸੰਬੰਧਿਤ ਹੈ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਆਸਟ੍ਰੇਲੀਅਨ ਓਪਨ ਬੈਡਮਿੰਟਨ ਦੇ ਵਿੱਚ ਵੂਮਨਜ਼ ਸਿੰਗਲ ਦੇ ਵਿੱਚ ਕਿਸ ਨੇ ਟਾਈਟਲ ਜਿੱਤਿਆ? ਤਾਂ ਇਹ ਜਿੱਤਿਆ ਰਾਜੇ ਆਇਆ ਅਹੋਰੀ ਨੇ। ਉਸ ਤੋਂ ਬਾਅਦ ਈਡੀ ਫਾਈਂਡਸ ਏ ਹੋਮ ਕਿਤਾਬ ਕਿਸ ਦੇ ਦੁਆਰਾ ਲਿਖੀ ਗਈ ਹੈ? ਤਾਂ ਇਹ ਲਿਖੀ ਸੀ ਆਲੀਆ ਭੱਟ ਦੇ ਦੁਆਰਾ।